ਆਪ ਸਿੱਖ ਬਣਨ ਦੀ ਲੋੜ ਹੈ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਜਿਹੜੇ ਦੂਜਿਆਂ ਨੂੰ ਸਿੱਖ ਬਣਾਉਂਦੇ ਨੇ, ਆਪ ਚੋਰ ਹਰਾਮਖੋਰ ਕਿਉਂ ਨੇ, ਆਪ ਸਿੱਖ ਕਿਉਂ ਨਹੀਂ? ਜੇ ਉਹ ਹੈਗੇ ਨੇ ਤਾਂ ਸ਼ਰਤ ਇਹ ਗੁਰਬਾਣੀ ਦੇ ਨੂੰ ਅਰਥਾ ਕੇ ਦਿਖਾਉਣ। ਜਿੱਦਣ ਗੁਰਬਾਣੀ ਨੂੰ ਅਰਥਾ ਦੇਣਗੇ, ਰਾਜਾ ਰਾਮ ਕੀ ਕਹਾਣੀ ਨੂੰ ਜਾਣ ਲੈਣਗੇ, ਉਦੋਂ ਮੰਨਾਂਗੇ ਵੀ ਹਾਂ ਠੀਕ ਹੈ। ਉਹ ਰਾਜਾ ਰਾਮ ਕੀ ਕਹਾਣੀ ਲਿਖੀ ਹੋਈ ਹੈ, ਅਰਥਾ ਦਿਓ ਤੁਸੀਂ ਸਮਝ ਲਓ। ਹਾਂਜੀ, ਇਹ ਅੱਖਰ ਖਿਰ ਜਾਏਂਗੇ, ਉਹ ਅਖਰ ਇਨਵੇਂ ਨਾ ਹੈ। ਅਖਰ ਕੌਣ ਹੈ? ਅਖਰ ਆਤਮਾ, ਆਤਮ ਗਿਆਨ ਹੈ ਇਹ। ਆਤਮਾ ਇਹਦੇ ਵਿੱਚ ਨਹੀਂ ਹੈ, ਅੱਖਰਾਂ 'ਚ ਆਤਮਾ ਨਹੀਂ ਹੁੰਦੀ। ਇਹ ਅੱਖਰ ਨੇ, ਬਾਣੀ ਵੀ ਨਹੀਂ ਹੈ, ਸ਼ਬਦ ਨਹੀਂ ਹੈ। ਅਸੀਂ ਇਹਨੂੰ shabad guru ਦਾ ਜਿਹੜਾ ਕਹਿੰਦੇ ਰੌਲਾ ਪਾਉਂਦੇ ਆ ਅੱਖਰਾਂ ਨੂੰ, ਇਹ ਵੀ ਗੁਰਮਤਿ ਤੋਂ ਖਿਲਾਫ ਹੈ ਗੱਲ। ਸ਼ਬਦ ਨਹੀਂ ਹੈ। ਸ਼ਬਦ ਕੰਨਾਂ ਦਾ ਵਿਸ਼ਾ ਹੁੰਦਾ ਹੈ, ਸ਼ਬਦ ਕੰਨਾਂ ਨਾਲ ਸੁਣਿਆ ਜਾ ਸਕਦਾ ਹੈ। ਜਾਂ ਇਹ ਬੋਲੇ ਤੇ ਬਾਣੀ ਬਣਨੀ ਹੈ, ਬੋਲੇ ਤੇ ਸ਼ਬਦ ਬਣਨਾ। ਜਿੰਨਾ ਚਿਰ ਅੱਖਾਂ ਨਾਲ ਦੇਖਣ ਵਾਲੀ ਚੀਜ਼ ਅੱਖਰ ਹੈ, ਕੰਨਾਂ ਨਾਲ ਸੁਣਨ ਵਾਲਾ ਸ਼ਬਦ ਹੈ। ਇਹ ਬੋਲਾਂਗੇ ਅੱਖਰੀ ਲਿਖਣ ਬੋਲਣ ਬਾਣ, ਬੋਲਣ ਦਾ ਨਾਮ ਬਾਣੀ ਹੈ।
ਬੋਲਣਾ।
ਕਿਉਂ ਬਾਣੀ ਕੰਨਾਂ ਦਾ ਵਿਸ਼ਾ ਹੁੰਦੀ ਹੈ, ਅੱਖਾਂ ਦਾ ਵਿਸ਼ਾ ਬਾਣੀ ਨਹੀਂ ਹੁੰਦੀ। ਐਨੀ ਗੱਲ ਦੀ ਸਾਨੂੰ ਸਮਝ ਨਹੀਂ। ਜਿੰਨਾ ਚਿਰ ਇਹਨਾਂ ਗੱਲਾਂ ਦੀ ਸਮਝ ਨਹੀਂ ਆਉਂਦੀ, ਅੱਗੇ ਤੁਰੀਏ ਕਿਵੇਂ? ਰਾਹ ਤਾਂ ਇੱਥੇ ਹੀ ਰੁਕ ਗਿਆ ਸਾਡਾ, ਰਾਹ ਤਾਂ ਇੱਥੇ ਹੀ ਰੁਕ ਗਿਆ। ਉਹ ਬੋਲੇ ਤੇ ਆਵਾਜ਼ ਨਾਲ ਸਾਡੇ ਅੰਦਰ ਆਵਾਜ਼ ਨੇ ਜਾਣਾ, ਅੱਖਰਾਂ ਨੇ ਅੰਦਰ ਨਹੀਂ ਜਾਣਾ ਤੁਹਾਡੇ। ਅੱਖਰਾਂ ਨਾਲ ਦੇਖ ਕੇ ਕੀ ਤੁਸੀਂ ਕੀ ਮਿਲੂਗਾ ਤੁਹਾਨੂੰ? ਪੜ੍ਹ ਵੀ ਲਿਆ, ਚਲੋ ਮੰਨ ਲਿਆ। ਜਦੋਂ ਕੋਈ ਪੜ੍ਹਦਾ ਤਾਂ ਬੋਲਦਾ, ਜਦੋਂ ਲਿਖਦਾ ਜਦ ਵੀ ਬੋਲਦਾ। ਮੂੰਹ ਨਹੀਂ ਬੋਲਦਾ ਤਾਂ ਅੰਦਰਲਾ ਬੋਲਦਾ। ਬੋਲੇ ਤੇ ਬਿਨਾਂ ਨਾ ਪੜ੍ਹ ਹੁੰਦਾ, ਨਾ ਬੋਲੇ ਤੇ ਬਿਨਾਂ ਲਿਖ ਹੁੰਦਾ। ਜਿਸ ਤਰ੍ਹਾਂ ਔਰੰਗਜ਼ੇਬ ਨੂੰ ਦਸਮ ਪਾਤਸ਼ਾਹ ਨੇ ਨਾਲ ਲਿਖਿਆ ਵੀ ਜਿੰਨਾ ਚਿਰ ਤੂੰ ਫਤਿਹ ਬੁਲਾਏਗਾ ਨਹੀਂ ਤਾਂ ਓਨਾ ਚਿਰ ਤੇਰੇ ਪ੍ਰਾਣ ਨਹੀਂ ਨਿਕਲਣੇ, ਸਰੀਰ ਨਹੀਂ ਛੱਡਿਆ। ਜਦ ਜ਼ਿਆਦਾ ਤੰਗ ਹੋ ਗਿਆ, ਸਾਰੇ ਯਤਨ ਕਰ ਲਏ ਨਾ ਉਹਦਾ ਸਰੀਰ ਚੋਂ ਪ੍ਰਾਣ ਨਿਕਲਣ, ਫਿਰ ਉਹਦੀ ਕੁੜੀ ਕਹਿੰਦੀ ਫਤਿਹ ਬੁਲਾਵੇ ਨਾ ਉਹ। ਜੇ ਫਤਿਹ ਬੁਲਾਉਂਦਾ ਤਾਂ ਇਸਲਾਮ ਖਤਮ ਹੁੰਦਾ ਉਹਦਾ।
ਫਿਰ ਕਹਿੰਦਾ ਮੇਰਾ ਮੰਤਰ ਦੂਆ ਪੜ੍ਹ ਲਿਆ ਮੈਂ, ਇਸਲਾਮ ਤੋਂ ਖਾਰਜ ਹੋਣਾ,
ਫਸ ਗਿਆ।
ਫਸ ਗਿਆ। waheguru ਦਾ ਸ਼ਬਦ ਮੂੰਹ ਚੋਂ ਕੱਢ, ਉਹ ਅੱਲਾ ਦੇ ਬਿਨਾਂ waheguru ਕੱਢੇ ਕਿਵੇਂ? ਖੁਦਾ ਤੋਂ ਬਿਨਾਂ waheguru ਕਹੇ ਤਾਂ ਕਿਵੇਂ ਕਹੇ? waheguru ਜੀ ਕਾ ਖਾਲਸਾ waheguru ਜੀ ਕੀ ਫਤਿਹ ਕਹੇ ਬਿਨਾਂ ਤੇਰੇ ਪ੍ਰਾਣ ਨਹੀਂ ਨਿਕਲਣੇ। ਤਾਂ ਉਹਦੀ ਕੁੜੀ ਸੀ ਕਹਿੰਦੇ ਕੋਲ, ਉਹ ਕਹਿੰਦੀ ਹੈ ਵੀ ਅੱਬਾ ਜਾਨ ਜੇ ਤੁਸੀਂ ਬੋਲਣਾ ਨਹੀਂ ਤਾਂ ਲਿਖ ਦਿਓ। ਕਹਿੰਦਾ ਹਾਂ ਲਿਖ ਦੇਣਾ, ਬੋਲੇ ਤੇ ਹੀ ਮੇਰਾ ਹੋ ਜਾਂਦਾ ਧਰਮ ਨਾ। ਸਿਆਣੀ ਸੀ ਉਹ ਵੀ। ਹੁਣ ਲਿਖਣ ਤੋਂ ਨਾਲ ਬੋਲਦਾ ਆਦਮੀ, ਬੋਲਣਾ ਮੂੰਹ ਦਾ ਨਹੀਂ ਹੁੰਦਾ, ਬੋਲਣਾ ਤਾਂ ਆਤਮਾ ਦਾ ਹੁੰਦਾ ਨਾ। ਉਹਨੇ ਲਿਖਤਾ ਬਾਜਾ ਹੀ ਉੱਥੇ ਕਲਮ ਉੱਥੋਂ ਐ ਹੋ ਗਈ ਕਲਮ ਨਾਲ। ਇਸ ਕਰਕੇ ਜਦ ਪੜ੍ਹਦੇ ਆ ਉਹ ਵੀ ਬੋਲਣ ਦੇ ਨਾਲ ਆ ਜਾਂਦਾ। ਬੋਲੇ ਤੇ ਬਾਣੀ ਪੜ੍ਹ ਕੇ ਹੀ ਬੋਲਦੇ ਆ ਅਸੀਂ। ਜਦ ਪੜ੍ਹਦੇ ਆ ਅੱਖਾਂ ਨਾਲ ਦੇਖਦੇ ਆ, ਮੂੰਹ ਨਾਲ ਬੋਲਦੇ ਆ। ਉਹ ਜਿਹੜੇ ਸਾਡੇ ਕੰਨਾਂ 'ਚ ਪੈਂਦੇ ਨੇ ਸ਼ਬਦ, ਕਿਉਂਕਿ ਬੋਲ ਕੰਨਾਂ ਦਾ ਵਿਸ਼ਾ, ਸ਼ਬਦ ਕੰਨਾਂ ਦਾ ਵਿਸ਼ਾ, ਸ਼ਬਦ ਆਵਾਜ਼ ਤੋਂ ਨਹੀਂ ਹੁੰਦੀ ਹੈ, ਉਹ ਕੰਨਾਂ ਦਾ ਵਿਸ਼ਾ, ਕੰਨਾਂ ਨਾਲ ਸੁਣੀ ਜਾਂਦੀ ਹੈ, ਅੱਖਾਂ ਨਾਲ ਦੇਖੀ ਨਹੀਂ ਜਾਂਦੀ।
ਜਹ ਬੋਲ ਤੈ ਅਛਰ ਆਵਾ, ਜਹ ਅਬੋਲ ਤੈ ਮਨ ਨਾ ਰਹਾਵਾ।
ਜਿੱਥੇ ਬੋਲ ਹੋਊ, ਜਿਹੜੀ ਗੱਲ ਅਸੀਂ ਬੋਲ ਸਕਦੇ ਹਾਂ, ਇਹਦਾ ਮਤਲਬ ਇਹ ਹੈ ਜਿਹੜੀ ਗੱਲ ਬੋਲਣ 'ਚ ਆ ਸਕਦੀ ਹੈ ਉਹਦੀ ਜਗ੍ਹਾ ਹੀ ਅੱਖਰ ਲੈ ਸਕਦਾ। ਅੱਛਰ ਲਫ਼ਜ਼ ਵਰਤਿਆ, ਅੱਖਰ ਨਹੀਂ ਵਰਤਿਆ। ਕਿਉਂ ਅੱਛਰ ਵਰਤਿਆ? ਪਹਿਲਾਂ ਅਕਸ਼ਰ ਲਫ਼ਜ਼ ਹੈ, ਫਿਰ ਉਹਦੇ ਤੋਂ ਅੱਛਰ ਆਇਆ, ਛੱਛਾ ਆ ਗਿਆ, ਫਿਰ ਇਹਦੇ ਤੋਂ ਖੱਖਾ ਆ ਗਿਆ, ਅੱਖਰ ਆ ਗਿਆ। ਜਦ ਅੱਖਰ ਆ ਗਿਆ ਇੱਥੇ ਪ੍ਰੋਬਲਮ ਆ ਗਈ। ਅਖਰ ਜੋਤ ਦਾ ਆਤਮਾ ਦਾ ਰੋਗ ਹੈ, ਆਤਮਾ ਨੂੰ ਅਖਰ ਕਹਿੰਦੇ ਨੇ। ਅਖਰ ਦਾ ਮਤਲਬ ਹੁੰਦਾ ਜਿਹਨੂੰ ਜਰਾ ਰੋਗ ਨਹੀਂ ਹੈ, ਜਰਾ ਰੋਗ ਤੋਂ ਰਹਿਤ, ਜੋ ਚੀਜ਼ ਖਰਦੀ ਨਹੀਂ, ਪੁਰਾਣੀ ਨਹੀਂ ਹੁੰਦੀ। ਦੇਖੋ ਨਾ, ਲੋਹਾ ਪੁਰਾਣਾ ਹੁੰਦਾ ਹੁੰਦਾ ਖਰ ਜਾਂਦਾ ਨਾ। ਸਾਰੀਆਂ ਚੀਜ਼ਾਂ 'ਚ ਜਰਾ ਰੋਗ ਹੈ, ਆਤਮਾ 'ਚ ਜਰਾ ਰੋਗ ਨਹੀਂ ਹੁੰਦਾ।
ਸੱਚ ਪੁਰਾਣਾ ਹੋਵੇ ਨਾ,
ਸੱਚ ਪੁਰਾਣਾ ਹੋਵੇ ਨਹੀਂ,
ਆਤਮਾ ਸੱਚ।
ਸਤ ਸਰੂਪ ਹੈ ਆਤਮਾ। ਇਸ ਕਰਕੇ ਇਹਨੂੰ ਅਖਰ ਕਿਹਾ ਹੋਇਆ, ਇਹਨੂੰ ਵੀ ਅੱਖਰੇ ਕਹੀ ਜਾਂਦੇ ਨੇ। ਜਦੋਂ ਪਹਿਲਾਂ ਕਬੀਰ ਨੇ ਕਹਿਤਾ 52 ਅੱਖਰੇ 52 ਨੇ, ਇਹ 53ਵਾਂ ਕਿੱਥੋਂ ਲਿਆ ਵਾੜਿਆ ਇਹਨਾਂ ਨੇ? ਜੇ ਤਾਂ ਉਹ ਕਹਿੰਦਾ ਵੀ 52 ਅੱਖਰ ਨੇ, 53 ਇਹਨਾਂ 'ਚ ਹੈ ਨਹੀਂ ਭਾਈ, ਅੱਖਰੇ 52 ਨੇ।
ਅੱਛਰ ਲਫ਼ਜ਼ ਤਾਂ ਵਰਤਿਆ, ਉਹ ਅੱਖਰ ਹੈ, ਉਹਨੂੰ ਅੱਖਰ ਨਹੀਂ ਪੜ੍ਹਨਾ। 52 ਵਾਸਤੇ ਅੱਛਰ ਵਰਤਿਆ, ਆੜਾ ਛੱਛਾ ਰਾਰਾ। ਉਹ ਅੱਖਰ ਨੂੰ ਵੀ ਅੱਛਰ ਅੱਛਰੇ ਹੁੰਦਾ, ਫਿਰ ਉੱਥੇ ਅੱਖਰ ਕਾਹਦੇ ਹੈ? ਕਿੰਨਾ ਧਿਆਨ ਰੱਖ ਕੇ ਗੱਲ ਕਹੀ ਸੀ, ਪਰ ਉਹਨਾਂ ਨੇ ਜਾਣਬੁੱਝ ਕੇ ਫਿਰ ਮਿਲਾਤੀ। ਜਾਂ ਤਾਂ ਜਾਣਬੁੱਝ ਕੇ ਮਿਲਾਤੀ ਜਾਂ ਫਿਰ ਬੁੱਧੀਹੀਨ ਸੀ। ਦੋਵੇਂ ਗੱਲਾਂ ਹੋ ਸਕਦੀਆਂ ਨੇ, ਬੁੱਧੀਹੀਨ ਨੇ ਜਾਂ ਮੂਰਖ ਨੇ, ਤੀਜੀ ਕੋਈ ਗੱਲ ਨਹੀਂ ਲੱਗਦੀ ਉਹਨਾਂ 'ਚ। ਜਾਂ ਤਾਂ ਮੂਰਖ ਨੇ, ਬੁੱਧੀਹੀਨ ਨੇ, ਜਾਂ ਫਿਰ ਮਹਾ ਹਰਾਮੀ ਨੇ, ਜਾਣ ਬੁੱਝ ਕੇ ਕੀਤਾ।
ਜਹ ਬੋਲ ਤਾ ਅਛਰ ਆਵਾ,
ਜਿੱਥੇ ਬੋਲ ਹੈ, ਜੋ ਬੋਲ ਸਕਦੇ ਉਹਦੀ ਜਗ੍ਹਾ ਅੱਖਰ ਲੈ ਸਕਦਾ, ਲੈ ਸਕਦਾ।
ਦੇਖ ਸਕਦੇ।
ਜਿੱਥੇ ਬੋਲ ਹੀ ਨਹੀਂ ਸਕਦੇ ਜਿਹੜੀ ਗੱਲ ਨੂੰ, ਉੱਥੇ ਅੱਖਰ ਕਿੱਥੇ ਆ ਜੂ?
ਜਹ ਅਬੋਲ ਤਾ ਮਨ ਨ ਰਹਾਵਾ।
ਜੇ ਅਬੋਲ ਹੈ ਕੋਈ ਚੀਜ਼, ਉੱਥੇ ਮਨ ਕਿਵੇਂ ਟਿਕੇ? ਕਾਹਦੇ ਨਾਲ ਖੜੇ ਮਨ? ਮਨ ਨਹੀਂ ਟਿਕ ਸਕਦਾ। ਸਮਾਧੀ ਵਾਲਾ ਦਾ ਮਨ ਕਾਹਦੇ ਆਸਰੇ ਟਿਕਦਾ? ਉਹ ਅਬੋਲ ਹੈ, ਅਸਲ 'ਚ ਅਬੋਲ ਹੈ ਸ਼ਬਦ। ਜਿਹੜੀ ਧੁਰ ਕੀ ਬਾਣੀ ਆ ਅਬੋਲ ਹੈ, ਬੋਲੀ ਨਹੀਂ ਜਾ ਸਕਦੀ। ਤੇ ਉਹਦੇ ਉਹ ਸ਼ਬਦ ਦੇ ਨਾਲ ਜੋਗੀ ਦਾ ਮਨ ਕਿਵੇਂ ਟਿਕਿਆ ਹੈ, ਇਹ ਮੈਨੂੰ ਸਮਝਾਓ। ਇੱਥੇ ਹੋਰ ਹੈ ਗੱਲ, ਜਿਹੜੇ ਲੋਕ ਮਾਲਾ ਫੇਰ ਕੇ ਸਿੱਧਾ ਡਾਇਰੈਕਟ ਉਹਦੇ ਨਾਲ ਕਨੈਕਸ਼ਨ ਕਰਦੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਉੱਥੇ ਮਨ ਕਿਵੇਂ ਟਿਕਦਾ ਉਹਨਾਂ ਦਾ, ਕਿਵੇਂ ਜੁੜਦਾ ਹੈ? ਚੀਜ਼ ਤਾਂ ਅਬੋਲ ਹੈ, ਉਹਦੀ ਜਗ੍ਹਾ ਤਾਂ ਅੱਖਰ ਵੀ ਨਹੀਂ ਆ ਸਕਦਾ। ਤੈ ਮਨ ਨਾ ਰਹਾ, ਉਹਦੇ ਨਾਲ ਮਨ ਟਿਕ ਨਹੀਂ ਸਕਦਾ, ਜੁੜ ਨਹੀਂ ਸਕਦਾ। ਮਨ ਟਿਕਦਾ ਗਿਆਨ ਨਾਲ, ਗਿਆਨ ਕਾ ਬੱਧਾ ਮਨ ਰਹੇ। ਜੇ ਅਬੋਲ ਹੈ ਉਹਦਾ ਗਿਆਨ ਨਹੀਂ ਕਰਾ ਸਕਦੇ, ਅਜੋ ਸੋਝੀ ਨਹੀਂ ਕਰਾਈ ਜਾ ਸਕਦੀ। ਤੈ ਮਨ ਨਾ ਰਹਾਵਾ, ਉੱਥੇ ਤਾਂ ਹੈ ਵੀ ਪਤਾ ਨਹੀਂ ਕੀ ਹੈ, ਦੱਸਿਆ ਨਹੀਂ ਜਾ ਸਕਦਾ, ਫਿਰ ਕੀ ਹੈ? ਗੱਲ ਬੁੱਝਣ ਵਾਲੀ ਹੈ, ਇਹਦਾ ਮਤਲਬ ਹੈ ਮਨ ਨਹੀਂ ਟਿਕ ਸਕਦਾ। ਬੋਲ ਅਬੋਲ ਮੱਧ ਹੈ ਸੋਈ,
ਬੋਲ ਅਬੋਲ ਮਾਧੈ ਸੋਈ ਜਸ ਉਹ।
ਬੋਲ ਅਰ ਅਬੋਲ ਦੇ ਮੱਧ ਹੈ। ਉਹਦੇ ਬਾਰੇ ਬਹੁਤ ਕੁਝ ਦੱਸਾਂਗੇ, ਪਰ ਉਹ ਕੀ ਹੈ ਡਾਇਰੈਕਟ ਨਹੀਂ ਦੱਸ ਸਕਦੇ। ਉਹਦੇ ਬਾਰੇ ਤਾਂ ਬਹੁਤ ਕੁਝ ਦੱਸਾਂਗੇ, ਬੁਝਾਰਤ ਹੈ ਉਹ, ਬੁਝਾਰਤ ਦਾ ਅਤਾ ਪਤਾ ਤਾਂ ਬਹੁਤ ਦੇ ਦਿੱਤਾ ਨਾਮ ਦਾ, ਪਰ ਨਾਮ ਕੀ ਹੈ? ਇਹ ਨਾਮ ਦਾ ਟੇਸਟ ਕੀ ਹੈ? ਨਾਮ ਦੀ ਛਤਰ ਛਾਇਆ ਹੈ, ਆਨੰਦ ਕੈਸਾ ਹੈ? ਕਹਿਵੇ ਕੋ ਸੋਭਾ ਨਹੀਂ, ਦੇਖਦੇ ਹੀ ਪਰਮਾਨ। ਜਿਹੜਾ ਦੇਖ ਲੂਗਾ, ਜਿਹੜਾ ਚੱਖ ਲੂਗਾ ਟੇਸਟ, ਉਹੀ ਜਾਣੂਗਾ।
ਮਿੱਠਾ ਹੈ, ਕਿਹਾ ਜਾ ਮਿੱਠਾ ਨਾ ਮਿੱਠਾ, ਕਿਹਾ ਜਾ ਮਿੱਠਾ। ਸ਼ੱਕਰ ਮਿੱਠੀ ਹੈ, ਖੰਡ ਮਿੱਠੀ ਹੈ, ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਂਝਾ ਦੁੱਧ, ਸ਼ਹਿਦ ਵੀ ਮਿੱਠਾ ਹੈ, ਦੁੱਧ ਨੂੰ ਵੀ ਮਿੱਠਾ ਕਹਿੰਦੇ ਨੇ, ਪਰ ਇਹ ਸਭ ਮਿੱਠੇ ਨਹੀਂ ਹੈ। ਇਹ ਜਿਹਾ ਮਿੱਠਾ ਉਹ ਰੱਬ ਨੂੰ ਪੁੱਜਣ ਸੁਧ, ਤੇਰੇ ਵਰਗਾ ਮਿੱਠਾ ਕੋਈ ਵੀ ਨਹੀਂ, ਕਿਉਂਕਿ ਇਹ ਮਿੱਠੇ ਜ਼ੁਬਾਨ ਵਾਸਤੇ ਨੇ। ਤੂੰ ਇਹ ਜ਼ੁਬਾਨ ਵਾਲਾ ਮਿੱਠਾ ਹੈ ਨਹੀਂ। ਤੂੰ ਮਨ ਨੂੰ ਮਿੱਠਾ ਲੱਗਦਾ ਜਾਂ ਮਨ ਨੂੰ ਕੌੜਾ ਲੱਗਦਾ? ਇਹ ਤੇ ਮਨ ਨੂੰ ਕੌੜਾ ਲੱਗਦਾ ਜਾਂ ਮਨ ਨੂੰ ਮਿੱਠਾ ਲੱਗਦਾ ਵਾਲੀ ਗੱਲ ਹੈ। ਇਹ ਜ਼ੁਬਾਨ ਦੇ ਮਿੱਠੇ, ਇਹ ਸਾਰੇ ਜੀਭ ਨੂੰ ਮਿੱਠੇ ਲੱਗਣ ਵਾਲੀਆਂ ਚੀਜ਼ਾਂ ਨੇ। ਤੈਨੂੰ ਚੱਟ ਕੇ ਮਹਿਸੂਸ ਨਹੀਂ ਕੀਤਾ ਜਾ ਸਕਦਾ। ਜੇ ਚੱਟ ਕੇ ਮਹਿਸੂਸ ਕੀਤਾ ਫਿਰ ਤਾਂ ਤੂੰ ਮਾਇਆ, ਫਿਰ ਤਾਂ ਤੂੰ ਮਾਇਆ। ਇਹ ਸਭ ਮਾਇਆ ਨੇ, ਮਾਇਆ ਨਹੀਂ ਹੈ, ਤੂੰ ਮਾਇਆ ਤੇ ਪਰੇ ਹੈ, ਤੂੰ ਚੇਤਨ ਹੈ।
ਜਸ ਉਹ ਹੈ ਤਸ ਲਖੇ ਨ ਕੋਈ।
ਜੈਸੀ ਉਹ ਚੀਜ਼ ਹੈ ਮਾਇਆ ਦੇ ਵਿੱਚ ਤਾਂ ਉਹੋ ਜਿਹੀ ਚੀਜ਼ ਹੈ ਹੀ ਨਹੀਂ। ਸਾਡੀ ਪਕੜ ਦੇ ਹੀ ਪਰੇ ਹੈ ਜਿਹੜੀ ਚੀਜ਼। ਨਾ ਤੇਰੀ ਸਮੈਲ ਆ ਸਕਦੀ ਹੈ, ਨੱਕ ਦੀ ਪਕੜ ਦੇ ਪਰੇ ਹੈ, ਸਮੈਲ ਕੋਈ ਨਹੀਂ ਤੇਰੀ। ਤੇਰਾ ਜਸ ਤੇਰੀ ਸਮੈਲ ਹੈ। ਜਸ ਜਿਹੜਾ ਸਮੈਲ ਹੈ, ਅਪਜਸ ਜਿਹੜੀ ਦੁਰਗੰਧ ਹੈ। ਅਪਜਸ ਕੀ ਹੈ? ਦੁਰਗੰਧ। ਲਾਗ ਪੜੇ ਦੁਰਗੰਧ ਸਿਓ। ਜਿਹਨੇ ਅਪਜਸ ਖੱਟ ਲਿਆ ਉਹ ਦੁਰਗੰਧ ਨਾਲ ਹੈ। ਜਿਹੜੇ ਮਾਇਆ ਦੇ ਦੀਵਾਨੇ ਨੇ ਉਹ ਅਪਜਸ ਖੱਟਣ ਕੇ ਉਹ ਦੁਰਗੰਧ ਨਾਲ ਜੁੜੇ ਹੋਏ ਨੇ। ਜਿਹੜੇ ਸੱਚ ਨਾਲ ਜੁੜੇ ਹੋਏ ਨੇ ਉਹ ਸੁਗੰਧ ਨਾਲ ਜੁੜੇ ਹੋਏ ਨੇ। ਇਹ ਸੈਂਸ ਵਿੱਚ ਸੁਗੰਧ ਦੁਰਗੰਧ ਹੈ, ਨਹੀਂ ਤਾਂ ਲਾਗ ਪੜੇ ਦੁਰਗੰਧ ਸਿਓ ਨਾਨਕ ਮਾਇਆ ਬੰਦ। ਮਾਇਆ ਦੇ ਬੰਧਨ ਚ ਪਏ ਹੋਏ ਦੁਰਗੰਧ ਨਾਲ ਜੁੜੇ ਹੋਏ ਨੇ ਸਾਰੇ, ਬਿਖ ਨਾਲ ਜੁੜੇ ਹੋਏ ਨੇ, ਮਾਇਆ ਨਾਲ ਜੁੜੇ ਹੋਏ ਨੇ। ਹਾਂਜੀ, ਜਸ ਉਹ ਹੈ
ਤਸ ਲਖੇ ਨ ਕੋਈ।
ਜਦ ਉਹ ਜਿਹੋ ਜਿਹਾ ਹੈ, ਉਹੋ ਜਿਹੀ ਕੋਈ ਚੀਜ਼ ਹੈ ਨਹੀਂ। ਹੁਣ ਦੱਸੋ ਉਹਨੂੰ ਦਸੀਏ, ਬਿਆਨ ਕਿਵੇਂ ਕਰੀਏ? ਜੋ ਉਹ ਵਸਤੂ ਹੈ ਉਹੋ ਜਿਹੀ ਕੋਈ ਹੋਰ ਸੰਸਾਰ 'ਚ ਹੋਵੇ ਤਾਂ ਹੀ ਦਸੀਏ। ਉਹੋ ਜਿਹਾ ਕੁਝ ਹੈ ਨਹੀਂ, ਉਹਨੂੰ ਬੋਲ ਕੇ ਦਸੀਏ ਕਿਵੇਂ? ਇਸ ਕਰਕੇ ਲਿਖਿਆ ਵੀ ਨਹੀਂ ਜਾ ਸਕਦਾ, ਲਿਖਤ ਤੇ ਵੀ ਬਾਹਰ ਹੈ। ਜੋ ਚੀਜ਼ ਬੋਲੀ ਨਹੀਂ ਜਾ ਸਕਦੀ ਉਹ ਲਿਖਤ ਤੇ ਬਾਹਰ ਹੈ। ਅਸਲ ਦੇ ਵਿੱਚ ਜੋ ਤੱਤ ਹੈ, ਤੱਤ ਦੇਖੋ ਦੋ ਕਿਸਮ ਦਾ ਨਾਮ ਹੈ, ਇੱਕ ਨਾਮ ਤੱਤ ਹੈ, ਇੱਕ ਤੱਤ ਗਿਆਨ ਹੈ। ਤੱਤ ਗਿਆਨ ਦਾ ਤੱਤ ਦਾ ਗਿਆਨ, ਤੱਤ ਵਸਤੂ ਦਾ ਗਿਆਨ। ਤੱਤ ਗਿਆਨ ਦਾ ਮਤਲਬ ਕੀ ਹੈ? ਤੱਤ ਵਸਤੂ ਹੈ ਕੋਈ, ਉਹਦਾ ਗਿਆਨ ਹੈ ਇਹਦੇ ਵਿੱਚ, ਤੱਤ ਨਹੀਂ ਹੈ ਇਹਦੇ ਵਿੱਚ। ਤੱਤ ਤਾਂ ਇਹ ਸਰੀਰ 'ਚ ਹੈ, ਤੱਤ ਤਾਂ ਮਿੱਟੀ ਦੀ ਜਿਹੜੀ ਚੱਲਦੀ ਹੈ ਨਾ ਇਹ ਪੁਤਲੀ ਮਿੱਟੀ ਦੀ, ਉਹ ਤੱਤ ਦੀ ਸ਼ਕਤੀ ਨਾਲ ਹਿਲਦੀ ਹੈ। ਤੱਤ ਤਾਂ ਇੱਕ ਸ਼ਕਤੀ ਦਾ ਨਾਮ ਹੈ।
ਤਤ ਤਾਂ ਸ਼ਕਤੀ ਦਾ ਨਾਮ ਹੈ। ਜਿੱਥੇ ਤੱਕ ਤਤ ਹੈ ਉਹ ਸਰੀਰ, ਉੱਥੇ ਭੁੱਖ ਪਿਆਸ ਹੈ, ਉੱਥੇ ਉਦਰ ਹੈ। ਤੇ ਗੁਰੂ ਗ੍ਰੰਥ ਸਾਹਿਬ ਦਾ ਉਦਰ ਹੈ ਨਹੀਂ। ਫਿਰ ਕਿੱਡਾ ਭੁਲੇਖਾ ਹੈ। ਜੋ ਮੂਰਤੀ ਪੂਜਾ ਸੀ ਉਹੇ ਜਿਹੀ ਗੱਲ ਅਸੀਂ ਬਣਾ ਲਈ। ਇਸ ਕਰਕੇ ਪੋਥੀ ਸਾਹਿਬ ਕਿਹਾ ਸੀ। ਪੋਥੀ ਸਾਹਿਬ ਜੇ ਹੁੰਦਾ ਰਹਿੰਦਾ ਲਿਖਿਆ ਹੋਇਆ ਤਾਂ ਸ਼ਾਇਦ ਇਹ ਭੁਲੇਖਾ ਜਿਹੜਾ ਨਾ ਪੈਂਦਾ। ਅਸੀਂ ਜ਼ਿਆਦਾ ਸਿਆਣਪ ਕਰ ਲਈ, ਗੁਰੂ ਦੀ ਗੱਲ ਨੂੰ ਰੱਦ ਕਰਕੇ ਆਪਣੀ ਮਰਜ਼ੀ ਕਰ ਲਈ, ਮਨਮਤ ਕਰ ਲਈ, ਇਹ ਭੁਲੇਖਾ ਅੱਜ ਖੜਾ ਹੋ ਗਿਆ, ਨਵਾਂ ਨਵਾਂ ਭੁਲੇਖਾ ਖੜਾ ਹੋ ਗਿਆ। ਜਦ ਉਹਨਾਂ ਨੇ ਪੋਥੀ ਸਾਹਿਬ ਲਿਖਿਆ ਸੀ ਤਾਂ ਗੁਰੂ ਕਿਹਨੇ ਲਿਖਿਆ? ਕਹਾਣੀ ਬਣਾਈ। ਵਿਅਕਤੀ ਗੁਰੂ ਕਦੇ ਨਹੀਂ ਹੋਇਆ, ਕਿਸੇ ਵਿਅਕਤੀ ਨੇ ਆਪਣੇ ਆਪ ਨੂੰ ਗੁਰੂ ਨਹੀਂ ਕਿਹਾ। ਨਾਨਕ ਨੇ ਕਦੇ ਗੁਰੂ ਨਹੀਂ ਕਿਹਾ, ਕਿਸੇ ਭਗਤ ਨੇ ਕਦੇ ਗੁਰੂ ਨਹੀਂ ਕਿਹਾ ਆਪਣੇ ਆਪ ਨੂੰ। ਭਗਤ ਨੇ ਉਹ। ਭਗਤ ਕਿਹਦੇ ਨੇ? ਗੁਰੂ ਦੇ ਤਾਂ ਭਗਤ ਨੇ, ਇਹ ਪਰਮੇਸ਼ਰ ਦੇ ਭਗਤ ਨੇ। ਗੁਰ ਪਰਮੇਸ਼ਰ ਇੱਕੋ ਜਾਣ, ਗੁਰ ਔਰ ਪਰਮੇਸ਼ਰ ਤਾਂ ਇੱਕ ਹੁੰਦੇ ਨੇ। ਇਹ ਕੌਣ ਸੀ? ਇਹ ਪਰਮੇਸ਼ਰ ਦੇ ਦਾਸ ਸੀ। ਜਿਹੜਾ ਬੁਲਾਉਂਦਾ ਹੈ, ਇੱਕ ਤਾਂ ਬੋਲਦਾ ਗੁਰਬਾਣੀ ਉਚਾਰਨ ਕਰਦਾ, ਇੱਕ ਜਿਹੜਾ ਉਹਨੂੰ ਬੁਲਾਉਂਦਾ ਹੈ, ਖਸਮ ਜੀ ਨੂੰ ਕਿਹਾ ਬੁਲਾਇਆ ਬੋਲੇ, ਖਸਮ ਕੌਣ ਹੈ ਫਿਰ?
ਖਸਮ ਕਾ।
ਉਹਦੇ ਖਾਤਰ ਨਵਾਂ ਲਫ਼ਜ਼ ਰੱਖੋ ਕੀ ਹੈ ਫਿਰ? ਜੇ ਗੁਰੂ ਬੋਲਣ ਵਾਲਾ ਹੈ, ਉਹ ਦੱਸੋ ਕੌਣ ਹੈ ਖਸਮ, ਫਿਰ ਕੌਣ ਹੈ? ਉਹਦੇ ਖਾਤਰ ਨਵਾਂ ਕੀ ਆਊਗਾ? ਉਹ ਸੁਪੀਰੀਅਰ ਤਾਂ ਹੈ ਨਾ ਇਹਦੇ ਨਾਲੋਂ, ਬੁਲਾਉਣ ਵਾਲਾ ਸੁਪੀਰੀਅਰ ਤਾਂ ਹੈ ਨਾ, ਉਹਦੇ ਖਾਤਰ ਨਵਾਂ ਲਫ਼ਜ਼ ਘੜੋ। ਹੁਣ ਕੀ ਘੜਦੇ ਹੋ? ਜੇ ਇਹਨੂੰ ਗੁਰੂ ਕਿਹਾ ਸੀ ਤਾਂ ਉਹਦੇ ਵਾਸਤੇ ਨਵਾਂ ਲਫ਼ਜ਼ ਹੁਣ ਤੁਹਾਡੇ ਕੋਲ ਕੀ ਹੈ? ਕੁਝ ਵੀ ਨਹੀਂ ਰਿਹਾ। ਇਹ ਤੋਂ ਗਾਹਾਂ ਚਲੇ ਗਏ, ਜਿੱਥੇ ਪ੍ਰਕਾਸ਼ ਹੈ ਪੋਥੀ ਸਾਹਿਬ ਦਾ, ਉਹਨੂੰ ਸੱਚਖੰਡ ਕਹਿਣ ਲੱਗ ਗਏ। ਇਹ ਤੋਂ ਗਾਹਾਂ ਦੇਖੋ, ਇੱਕ ਹੋਰ ਗਾਹਾਂ ਚਲੇ ਗਏ,
ਗਲਤੀ ਕਰ ਲਈ।
ਗਲਤੀ ਨਰਕ ਚਲੇ ਗਏ ਸਾਰੇ, ਬੁੱਧੀ ਭ੍ਰਸ਼ਟ ਹੋ ਗਈ, ਉਹਨੂੰ ਸੱਚਖੰਡ ਕਹਿਣ ਲੱਗ ਗਏ। ਹਿੰਦੂਆਂ ਨੂੰ ਵੀ ਗਾਹਾਂ ਲੰਘੇ, ਉਹਦਾ ਨਾਮ ਸੱਚਖੰਡ ਧਰ ਲਿਆ। ਧਰਨਾ ਹੀ ਪੈਣਾ ਸੀ, ਮਜਬੂਰੀ ਸੀ, ਨਹੀਂ ਸਵਾਲ ਖੜਾ ਹੋ ਜਾਂਦਾ ਵੀ ਜੇ ਗੁਰੂ ਤਾਂ ਸੱਚਖੰਡ ਵਾਸਤੇ ਹੁੰਦਾ।
ਔਰ ਗੁਰੂ ਨੂੰ ਤਾਲਾ ਵੀ ਲਾ ਕੇ ਅਸੀਂ ਚਲੇ ਜਾਂਦੇ ਹਾਂ। ਗੁਰੂ ਦੀ ਭੇਟਾ ਵੀ ਲਿਖੀ ਹੋਈ ਹੈ ਉੱਤੇ। ਕੀ ਅਜੀਬ ਗੱਲ ਹੈ। ਰਹਿਣਾ ਸਿੱਖੀ ਨੇ ਕਿੱਥੋਂ ਰਹਿ ਜਾਣਾ ਸੀ ਤੁਹਾਡੇ ਕੋਲ? ਸਿੱਖੀ ਵਾਲੇ ਤਾਂ ਕੋਈ ਗੱਲ ਤੁਸੀਂ ਛੱਡੀ ਨਹੀਂ, ਆਪਣੇ ਆਪ ਹੀ ਖਤਮ ਕਰਤੀ। ਇਹ ਗ੍ਰੰਥ ਸੀ, ਗ੍ਰੰਥ ਦੇ ਵਿੱਚ ਗਿਆਨ ਜਿਹੜਾ ਹੁੰਦਾ ਉਹ ਗੁਰੂ ਹੁੰਦਾ। ਸੰਸਾਰ 'ਚ ਜੇ ਕੋਈ ਗੁਰੂ ਹੁੰਦਾ ਨਾ ਤਿੰਨ ਲੋਕ ਦੇ ਵਿੱਚ, ਤਾਂ ਗਿਆਨ ਗੁਰੂ ਹੁੰਦਾ, ਹੋਰ ਕੁਝ ਨਹੀਂ ਹੁੰਦਾ, ਕਿਉਂਕਿ ਗਿਆਨ ਨੇ ਹਨੇਰਾ ਚੱਕਣਾ ਹੁੰਦਾ। ਇਹਦੇ 'ਚ ਗਿਆਨ ਹੈ, ਇਹਦੇ ਗਿਆਨ ਨੇ ਹਨੇਰਾ ਚੱਕਣਾ। ਜੇ ਗਿਆਨ ਸਾਨੂੰ ਮਿਲ ਗਿਆ ਤਾਂ ਹਨੇਰਾ ਦੂਰ ਹੋਣਾ, ਇਹਦੇ ਨਾਲ ਹਨੇਰਾ ਨਹੀਂ ਦੂਰ ਹੋਣਾ। ਜੇ ਇਹੀ ਗੁਰੂ ਹੈ ਫਿਰ ਦਰਸ਼ਨ ਕਰੋ, ਹਨੇਰਾ ਦੂਰ ਹੋ ਗਿਆ, ਫਿਰ ਤਾਂ ਗਾਹਾਂ ਗਿਆਨ ਦੀ ਲੋੜ ਹੀ ਨਹੀਂ ਰਹੀ ਸਾਨੂੰ। ਇਹਦੇ ਵਿੱਚ ਮੱਖਣ ਹੈ, ਗੁਰਬਾਣੀ ਹਰ ਨਾਮ ਸਮਾਇਆ। ਉਹ ਮੱਖਣ ਜਿਹਨੇ ਖਾ ਲਿਆ ਉਹਦਾ ਹਨੇਰਾ ਦੂਰ ਹੋਣਾ, ਵਰਨਾ ਹਨੇਰਾ ਕਿਸੇ ਦਾ ਦੂਰ ਨਹੀਂ ਹੋਣਾ। ਹਨੇਰਾ ਵੀ ਸਾਡੇ ਸਾਰਿਆਂ ਦੇ ਅੰਦਰ ਹੈ, ਗੁਰੂ ਵੀ ਸਾਡੇ ਸਾਰਿਆਂ ਦੇ ਕੋਲ ਹੈ। ਕੀ ਜਵਾਬ ਦਵੋਗੇ ਤੁਸੀਂ? ਜਿਨ੍ਹਾਂ ਨੂੰ ਅਸੀਂ ਮੂਰਤੀ ਬਾਰੇ ਕਹਿੰਦੇ ਸੀ, ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਓ, ਜੇ ਇੱਧਰ ਕਹਿਤਾ ਉਹਨਾਂ ਨੇ ਸਵਾਲ ਉਠਾਤਾ, ਫਿਰ ਕੀ ਜਵਾਬ ਹੈ ਸਾਡੇ ਕੋਲ? ਉਹਨਾਂ ਕੋਲ ਜਨੇਊ ਦੀ ਸਾਡੇ ਕੋਲ ਕਿਰਪਾਨ ਹੈ, ਢਿੱਡ 'ਚ ਮਾਰ ਸਕਦੇ, ਹੋਰ ਕੁਝ ਨਹੀਂ ਕਰ ਸਕਦੇ। ਗੁੱਸੇ ਦਾ ਜਵਾਬ ਨਹੀਂ ਦੇ ਸਕਦੇ, ਜਵਾਬ ਸਾਡੇ ਕੋਲ ਹੈ ਨਹੀਂ ਕੋਈ।